ਕਿਸਾਨ ਵੀਰ ਬਈ ਨਵੇਂ ਆਲੂਆਂ ਨਾਲ ਜੁੜ ਰਹੇ ਆ, ਉਹਨਾਂ ਦੇ ਕੰਮ ਦੀ ਸਭ ਤੋਂ ਵੀਡੀਓ। ਵੀਰ ਜੀ, ਐਂ ਦੱਸੋ ਵੀ ਸਭ ਤੋਂ ਬੀ ਸਹੀ ਕਿਹੜਾ ਗਾ ਜੇ ਕਿਸਾਨ ਲੈਣ?
ਜਿਹੜਾ ਕਿਸਾਨ ਵੀਰ ਨਵੇਂ ਆਲੂ ਬੀਜ ਰਹੇ ਨੇ ਬਈ, ਉਹਨਾਂ ਵਾਸਤੇ ਜਿਹੜਾ ਆਪਣਾ ਆਹ ਸਾਈਜ਼ ਹੈਗਾ, ਠੀਕ ਹੈ, ਇਹ ਸਾਰਿਆਂ ਨਾਲੋਂ ਬੈਸਟ ਹੈ।
ਹਾਂਜੀ ਠੀਕ ਹੈ।
ਵਿੱਚ ਕਿਸਾਨ ਵੀਰਾਂ ਨੂੰ ਕੀ ਆ, ਜਿਹੜੇ ਅਹ, ਵੇਚ ਰਹੇ ਨੇ, ਬੀ ਵੇਚ ਰਹੇ ਨੇ, ਉਹ ਵਿੱਚ ਆ ਚੱਕ ਕੇ ਆਲੂ ਫੜਾ ਦਿੰਦੇ ਆ ਬਈ, ਜਿਹੜੇ ਆਪਣੇ ਸਬਜ਼ੀ ਚ ਪਾਉਂਦੇ ਆਪਾਂ।
ਹਾਂਜੀ, ਠੀਕ ਹੈ ਬਈ।
ਇਹ ਨਾ ਬਈ ਬਣ ਕੇ ਖਰੀਦਿਆ ਕਰੋ। ਇਹਦੇ ਨਾਲ ਫਿਰ ਤਾਂ ਨਾਲ ਤਾਂ ਬਈ ਬੀ ਹੈ ਜਿਹੜਾ ਉਹਦਾ weight ਆ ਜ਼ਿਆਦਾ ਪੈਂਦਾ।
ਠੀਕ ਹੈ।
ਫਿਰ ਨਾਲੇ ਸਾਨੂੰ ਮਸ਼ੀਨ ਵਾਲਿਆਂ ਨੂੰ ਕਹਿੰਦੇ ਨੇ ਬਈ ਤੁਹਾਡੀਆਂ ਮਸ਼ੀਨਾਂ ਬੀ ਵੱਧ ਪਾਉਂਦੀਆਂ ਨੇ। ਕਿੱਥੇ ਬਈ, ਹੁਣ ਆਪਾਂ ਆਹ ਆਲੂ ਦੇਖ ਲਓ ਹਨਾ, ਬੈਸਟ ਆਗਾ।
ਬੈਸਟ ਆਹ ਜੀ।
ਆਹ ਦੇਖੋ, ਆ ਇਹਨਾਂ ਦਾ ਆਪਾਂ ਕਿਵੇਂ ਕੰਪੈਰੀਜ਼ਨ ਕਰਾਂਗੇ ਇਹਨਾਂ ਦਾ।
ਠੀਕ ਹੈ, ਵੀ ਇਹ ਇਕੱਲਾ ਵੀ ਸਬਜ਼ੀ ਦੇ ਕੰਮ ਜਿਵੇਂ ਆਪਾਂ ਕਹੀਏ।
ਹਾਂ, ਇਹਨੂੰ ਆਪਾਂ ਰਾਸ਼ਨ ਦੇ ਕੰਮ
ਰਾਸ਼ਨ ਦੇ ਕੰਮ ਲੈ ਸਕਦੇ।
ਵੀਰੇ, ਇੱਕ ਚੀਜ਼ ਹੋਰ ਆ ਜਾਂਦੀ ਹੈ।
ਹਾਂਜੀ।
ਜਿਵੇਂ ਆਪਾਂ ਹੁਣ ਲੈ ਲਈਏ ਤੋਲ 'ਚ, ਆਪਣਾ ਕਹਿੰਦੇ ਨੇ ਵੀ ਪੰਜਾਹ ਕਿਲੋ ਦਾ ਗੱਟਾ।
ਠੀਕ ਹੈ ਜੀ।
ਆਪਾਂ ਹੁਣ ਤਿੰਨ ਮਤਲਬ ਵੱਡੇ ਆਲੂ ਚੱਕ ਲੈਂਦੇ ਆ, ਤਿੰਨ ਜਾਂ ਚਾਰ, ਆਪਾਂ ਉਹਨਾਂ ਨੂੰ ਤੋਲ ਲੈਂਦੇ ਆ।
ਹਾਂਜੀ।
ਤੇ ਜਿਹੜਾ ਬੀ ਹੈਗਾ, ਜਿਵੇਂ ਆਪਾਂ ਆਹ ਚੀਜ਼ ਜਿਹੜਾ ਆਲੂ ਹੈ, ਇਹ ਮੰਨ ਲਓ ਬੀ ਵਾਲਾ ਆਲੂ ਹੈ।
ਹਾਂਜੀ, ਹਾਂਜੀ।
ਆਪਾਂ ਉਹਦੇ ਕੰਪੈਰੀਜ਼ਨ ਕਰਕੇ ਦੇਖ ਲਾਂਗੇ, ਜਿਹੜਾ ਛੋਟਾ ਬੀਜ ਹੈ ਦੇਖ, weight ਬਰਾਬਰ ਹੋਊਗਾ ਪਰ ਇਹ ਵੱਧ ਚੜੂਗਾ।
ਹਾਂਜੀ, ਹਾਂ। ਠੀਕ ਹੈ,
ਕਿਉਂਕਿ ਮਸ਼ੀਨ ਨੇ ਤਾਂ ਆਪਦਾ ਇੰਚਾਂ ਦੇ ਹਿਸਾਬ ਨਾਲ ਬੀਜ ਪਾਉਣਾ।
ਠੀਕ ਹੈ ਜੀ।
ਹੁਣ ਕਿਤੇ ਤਾਂ ਆਪਣਾ ਵੱਡਾ ਆਲੂ ਇੱਕ ਪੈ ਰਿਹਾ, ਇਹਦੀ ਜਗ੍ਹਾ ਤੇ ਇਹ ਛੋਟੇ ਆਲੂ ਦੋ ਆ ਜਾਣਗੇ, ਇਹ ਦੋ ਜਗ੍ਹਾ ਤੇ ਜਾ ਕੇ ਪਾਣੇ ਆ।
ਹਾਂਜੀ, ਠੀਕ ਹੈ ਵੀਰ।
ਠੀਕ ਹੈ, ਇਹ ਚੀਜ਼ ਦਾ ਥੋੜਾ ਜਿਹਾ ਕਿਸਾਨ ਵੀਰਾਂ ਨੂੰ ਹੈ ਵੀ ਧਿਆਨ ਰੱਖਣ ਹਨਾ, ਤਾਂ ਕਿ ਯਾਰ ਨੁਕਸਾਨ ਨਾ ਹੋਵੇ ਕਿਸੇ ਦਾ।
ਠੀਕ ਹੈ।
ਜਦੋਂ ਆਪਾਂ ਏਡੇ ਏਡੇ ਮਹਿੰਗੇ ਸੰਦ ਲੈ ਕੇ, ਏਡੀਆਂ ਮਹਿੰਗੀਆਂ ਮਸ਼ੀਨਾਂ ਲੈ ਕੇ ਆਪਾਂ ਬੀਜਦੇ ਆ, ਤਾਂ ਆਪਣਾ ਮਕਸਦ ਇਹ ਹੈ ਕਿ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ। ਵੀ ਹਾਂ ਵੀ ਬੀਜ ਜੀ ਸਾਰਿਆਂ ਨਾਲੋਂ ਸਹੀ ਆ ਵੀ ਬੱਤ ਦਾ ਸਾਈਜ਼ ਆ।
ਬਸ ਬੱਤ ਦਾ ਸਾਈਜ਼। ਹਾਂਜੀ ਹਾਂਜੀ ਬਾਈ।
ਠੀਕ।
ਆਪਾਂ ਨੂੰ ਹੈਰਾਨਗੀ ਨਾ ਹੋਵੇ।